ਸਤਿ ਸ਼੍ਰੀ ਅਕਾਲ ਦੋਸਤੋ। ਬੜੇ ਹੀ ਦੁਖੀ ਮਨ ਦੇ ਨਾਲ ਇਹ ਖਬਰ ਪੇਸ਼ ਕਰਨ ਜਾ ਰਹੇ ਹਾਂ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਬੀਤੇ ਦਿਨ ਸ਼ਾਮ ਨੂੰ ਹਨੇਰੀ ਵਗਣ ਦੇ ਕਾਰਨ ਕਾਫੀ ਨੁਕਸਾਨ ਹੋਇਆ ਹੈ। ਸੋ ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਬੱਲੋਵਾਲ ਵਿਖੇ ਬੀਤੇ ਦਿਨ 6 ਵਜੇ ਦੇ ਕਰੀਬ ਤੂਫਾਨ ਆਉਣ ਕਾਰਨ ਇੱਕ ਘਰ ਦੇ ਬਾਹਰ ਰੂੜੀ ਉੱਤੇ ਅੱਗ ਲੱਗ ਗਈ। ਰੱਬ ਜਾਣਦਾ ਹੈ ਕਿ ਇਹ ਅੱਗ ਕਿਸੇ ਵੱਲੋਂ ਲਗਾਈ ਗਈ ਸੀ ਜਾਂ ਉੱਪਰੋਂ ਤਾਰਾਂ ਲੰਘ ਰਹੀਆਂ ਨੇ ਤੇ ਸ਼ਾਰਟ ਸਰਕਟ ਕਾਰਨ ਇਹ ਅੱਗ ਲੱਗੀ ਸੀ। ਸੋ ਉੱਥੇ ਪਏ ਸੁੱਕੇ ਗੋਹੇ ਨੂੰ ਅੱਗ ਲੱਗ ਗਈ ਹੈ, ਜਿਸ ਕਰਕੇ ਛੋਟੇ-ਛੋਟੇ ਗੋਲੇ ਚੰਗਿਆੜੀਆਂ ਬਣ ਕੇ ਲੋਕਾਂ ਦੇ ਘਰਾਂ ਵਿੱਚ ਡਿੱਗਣੇ ਸ਼ੁਰੂ ਹੋ ਗਏ। ਜਿੱਥੇ ਨਾਲ ਦੇ ਘਰ ਜਗੀਰ ਸਿੰਘ ਪੁੱਤਰ ਬਚਨ ਸਿੰਘ ਪਿੰਡ ਬੱਲੋਵਾਲ ਦੇ ਘਰ ਵਿੱਚ ਡੰਗਰਾਂ ਵਾਲੇ ਧਾਰੇ ਨੂੰ ਅੱਗ ਲੱਗ ਗਈ। ਵੇਖਦੇ ਹੀ ਵੇਖਦੇ ਇਹ ਅੱਗ ਲਾਟਾਂ ਦੇ ਰੂਪ ਵਿੱਚ ਭਾਂਬੜ ਮੱਚਣ ਲੱਗ ਪਏ ਅਤੇ ਉੱਥੇ ਹੀ ਸਰਦਾਰ ਜਗੀਰ ਸਿੰਘ ਦੇ 6 ਡੰਗਰਾਂ ਨੂੰ ਅੱਗ ਲੱਗ ਗਈ, ਜਦ ਕਿ 2 ਡੰਗਰ ਮੌਕੇ ਤੇ ਹੀ ਮਰ ਗਏ ਅਤੇ ਬਾਕੀ ਅੱਗ ਨਾਲ ਝੁਲਸ ਗਏ ਹਨ। ਇਸ ਸੰਬੰਧੀ ਸਰਦਾਰ ਜਗੀਰ ਸਿੰਘ ਹੋਣਾ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ। ਪਿੰਡ ਬੱਲੋਵਾਲ ਹਲਕਾ ਮਜੀਠਾ ਤੋਂ ਰਣਜੀਤ ਰਾਜਾ ਅਤੇ ਪ੍ਰਿੰਸ ਕਲੇਰ ਦੀ ਖਾਸ ਰਿਪੋਰਟ। ਦੇਖਦੇ ਰਹੋ ਤੁਹਾਡਾ ਆਪਣਾ Public Prime TV।
ਉਹ ਕਬੂਤਰ ਸਾਡੇ ਡੰਗਰ ਲਿਆਂਦੇ ਸੀ।
ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਇਹੋ ਹੀ ਮੇਰਾ ਬੱਲੋਵਾਲੀ ਹੈ ਜੀ।
ਅੱਛਾ, ਕੀ ਘਟਨਾ ਵਾਪਰੀ ਜੇ?
ਘਟਨਾ ਇਹ ਸਾਡਾ ਭਰਾ ਜਗੀਰ ਸਿੰਘ ਹੈ ਜੀ ਤੇ ਗਰੀਬ ਪਰਿਵਾਰ ਨੂੰ ਬਿਲੋਂਗ ਕਰਦਾ ਵਿਚਾਰਾ, ਆਪਣੇ ਬਹੂ ਰੱਖੇ ਪੰਜ ਛੇ ਨੇ ਤੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀਗਾ। ਤੇ ਉਹ ਕਿਤੇ ਬਾਹਰ ਅੱਗ ਲੱਗੀ ਸੀ, ਜਦੋਂ ਤੂਫਾਨ ਆਇਆ, ਤੂਫਾਨ ਨੇ ਚੁੱਕ ਕੇ ਅੱਗ ਘਰ ਸੁੱਟਤੀ। ਇੱਥੇ ਕੋਈ ਚੰਗਿਆੜੀ ਆਈ ਬਾਹਰੋਂ, ਉਹਦੇ ਨਾਲ ਵਿਚਾਰੇ ਦਾ ਸਭ ਕੁਝ ਸੜ ਕੇ ਸੁਆਹ ਹੋ ਗਿਆ। ਇੱਥੇ ਇਹਨੇ ਸ਼ੈੱਡ ਪਾਇਆ ਸੀਗਾ, ਛੇ ਡੰਗਰ ਸੀ ਵਿੱਚ ਉਹਦੇ ਤੇ ਡੰਗਰ ਸਾਰੇ ਸੜ ਗਏ, ਝੁਲਸ ਗਏ ਸਾਰੇ, ਬਹੁਤ ਬੁਰੀ ਹਾਲਤ ਆ, ਮਤਲਬ ਬਚਣ ਵਾਲੀ ਹਾਲਤ ਨਹੀਂ ਹੈਗੀ। ਦੋ ਤੇ ਉਹਨਾਂ ਵਿੱਚੋਂ ਮਰ ਚੁੱਕੇ ਆ ਤੇ ਇਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬੰਦੇ ਦਾ।
ਤੇ ਆਪਾਂ ਸਰਕਾਰ ਕੋਲੋਂ ਕੀ ਮੰਗ ਕਰਦੇ ਹਾਂ?
ਮੌਜੂਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਵੀ ਜਿਹੜਾ ਗਰੀਬ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਇਹਦੀ ਹੈਲਪ ਕੀਤੀ ਜਾਵੇ ਬੰਦੇ ਦੀ। ਗਰੀਬ ਪਰਿਵਾਰ ਆ, ਪਹਿਲੋਂ ਵਿਚਾਰੇ ਨੇ ਪੈਸੇ ਪੂਸੇ ਚੁੱਕ ਚੱਕ ਕੇ ਤੇ ਆਪਣਾ ਬੇਟਾ ਬਾਹਰ ਭੇਜਿਆ ਸੀ ਦੁਬਈ ਦੇ ਵਿੱਚ, ਤੇ ਤੁਹਾਨੂੰ ਪਤਾ ਦੁਬਈ ਦਾ ਅੱਜ ਕੱਲ੍ਹ ਕੀ ਚੱਲਦਾ ਵਾ, ਕੀ ਹਾਲਾਤ ਆ ਸਾਰੇ, ਇੱਥੇ ਵੀ ਕੀ ਹਾਲਾਤ ਆ। ਇੱਕ ਬੇਟਾ ਹੋਰ ਆ, ਉਹਨਾਂ ਦੇ ਨਾਲ ਹੀ ਪੱਠਾ ਦੱਥਾ ਕਰਕੇ ਆਪਣੇ ਪਸ਼ੂ ਪਾਲਦੇ ਸੀ ਤੇ ਦੁੱਧ ਵੇਚ ਕੇ ਆਪਣਾ ਟਾਈਮ ਪਾਸ ਕਰਦੇ ਸੀਗੇ ਤੇ ਉਹ ਸਭ ਕੁਝ ਵਿਚਾਰਿਆਂ ਦਾ ਖਤਮ ਹੋ ਗਿਆ। ਪ੍ਰਸ਼ਾਸਨ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਮੌਜੂਦਾ ਸਰਕਾਰ ਨੂੰ ਆਪਾਂ ਤਾਂ ਇਹੋ ਬੇਨਤੀ ਕਰ ਸਕਦੇ ਹਾਂ ਜੀ।
ਠੀਕ ਹੈ, ਧੰਨਵਾਦ ਜੀ।